ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਅਵਤਾਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਝੋਟੀਆਂ ਦਿਖਾਉਣੀਆਂ ਤੇ ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਨੇ। ਤੇ ਬਾਕੀ ਸੂਈਆਂ ਦਾ ਇਹ ਵਾਅਦਾ ਵਾ, ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਸ ਚਾਖ ਕੇ ਖੜੋ ਤੇ ਗੱਭਣਾ ਆਪਣੇ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਾਂ।
ਨਾਮ ਮੇਰਾ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਆ।
ਹਾਂਜੀ।
ਅੱਜ ਫਿਰ ਚਾਰ ਆ, ਚਾਰੇ ਸੂਈਆਂ।
ਹਰਪ੍ਰੀਤ, ਚਾਰ ਝੋਟੀਆਂ ਜੀ, ਚਾਰੇ ਸੂਈਆਂ ਜੀ। ਤੁਹਾਨੂੰ ਪਤਾ ਮਾਲ ਹੀ ਅਸੀਂ ਸੂਆ ਲੈਂਦੇ ਆ, ਸੂਣ ਵਾਲਾ ਤਾਂ ਬਹੁਤ ਘੱਟ ਲਈਦਾ ਵਾ।
ਠੀਕ ਆ। ਤੇ ਸ਼ੁਰੂਆਤ ਫਿਰ ਮਿਨੀ ਝੋਟੀ ਤੇ ਕਰੀਏ।
ਮੈਂ ਝੋਟੀ ਦੇ ਕਰੇ ਹਰਪ੍ਰੀਤ ਜੀ, ਵੇਖੋ ਝੋਟੀ ਕੀ ਦੂਜਾ ਸੂਆ ਝੋਟੀ ਹਰਪ੍ਰੀਤ ਜੀ, ਪਰਸੋਂ ਦੀ ਸੂਈ ਜੇ।
ਇਹ ਆਪ ਤੇ ਮਿਨੀ ਹੈਗੀ ਹੈਗੀ ਤੇ ਮਗਰ ਕੱਟੀ ਜਿਹੜੀ ਬੜੀ ਕਮਾ
ਕੱਟੇ ਬਹੁਤ ਹੀ ਯੈਲੋ ਕਰਦੀ ਜੀ, ਦੋ ਡਬਲ ਫਾਇਦਾ ਜੇ।
ਕੱਟੀ ਬੜੀ ਕਮਾਲ ਦੀ ਜੇ। ਆਹ ਦੇਖ ਸਕਦੇ ਨੀਲੀ ਦੀ ਕੱਟੀ ਆ ਮਗਰ,
ਬਹੁਤ ਨੀਲੀ ਦੀ ਕੱਟੀ ਹੈ ਜੀ,
ਸਾਰੀਆਂ ਨਿਸ਼ਾਨੀਆਂ ਪੂਰੀਆਂ ਤੇ ਬਾਕੀ ਕੋਈ ਫਾਲਤੂ ਪ੍ਰਿੰਟ ਵੀ ਨਹੀਂ ਵੱਧ।
ਮਤਲਬ ਹਰ ਇੱਕ ਚੀਜ਼ ਕੇ।
ਆਹ ਦੇਖ ਸਕਦੇ ਜੀ, ਬਾਕੀ ਕੱਟੀ ਮਗਰ ਸਾਂਭਣ ਵਾਲੀ ਆ, ਬਿੱਲੀਆਂ ਅੱਖਾਂ ਵਾਲੀ ਆ ਤੇ ਆਪ ਵੀ ਮੀਨੀ ਝੋਟੀ ਜਿਹੜੀ ਸੋਹਣੀ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਮੀਨੀ ਝੋਟੀ ਦੀ ਵੀ ਤੇ ਨੀਲੀ ਦੀ ਵੀ।
ਹਾਂਜੀ ਹਾਂਜੀ।
ਤੇ ਨੀਲੀ ਦੀ ਕੱਟੀ ਵੀ ਆ ਗਈ ਮਗਰ ਤੇ ਮੀਨੀ ਵੀ ਆ, ਨਾੜੂ ਨਾਲ ਤਾਜ਼ਾ ਹੀ ਆ।
ਅੱਜ ਚੌਥਾ ਦਿਨ ਜੇ ਸੂਈ ਨੂੰ।
ਅੱਛਾ, ਚੌਥਾ ਦਿਨ ਆ।
ਹਾਂਜੀ ਹਾਂਜੀ।
ਕਿੰਨਾ ਕੁ ਬੋਲਾ ਤਿਆਰ ਕਰ ਗਏ?
ਹੁਣ ਹਰਪ੍ਰੀਤ ਜੀ ਅੱਠ ਕਿਲੋ ਬੋਲਾ ਤਿਆਰ ਹੋਊਗਾ ਪੱਕਾ।
ਅੱਛਾ
ਹਾਂ, ਕਹਿਣ ਬਾਅਦ ਦੱਸ ਕੇ ਜੀ ਅੱਠ ਕਿਲੋ ਦੁੱਧ ਬੋਲਾ ਤਿਆਰ ਹੈ। ਚੋਣ ਚਾਂ ਬਹੁਤ ਜ਼ਿਆਦਾ ਹੀ ਚੰਗੀ ਲੱਗੀ ਜਾਂ ਮੋਟੀ ਮੋਟੀ ਧਾਰ।
ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਹਰਪ੍ਰੀਤ ਮੈਨੂੰ ਯਾਰ ਜਿੰਨੀ ਸਟਾਰਟਿੰਗ ਹੋਣਾ ਦੁੱਧ ਬਾਰਾਂ ਕਿਲੋ ਦੇ ਜੂ ਝੋਟੀ ਆਰਾਮ ਨਾਲ ਜੀ, ਆਰਾਮ ਨਾਲ।
ਅੱਛਾ, ਬਾਰਾਂ ਲੀਟਰ ਦੁੱਧ ਕਰ ਜਾਊਗੀ। ਖੋਲੋ ਹਾਂ ਫਿਰ ਤੋਰੀਏ।
ਹੁਣ ਚੌਥੇ ਦਿਨ ਦੀ ਹੁਣ ਅੱਠ ਕਿਲੋ ਤੋਂ ਬਾਹਰ ਬੋਲਾ ਹੋਣੀ ਹੈ ਇਹਦੇ ਥੱਲੇ।
ਤੇ ਆ ਥਾਣੇ ਦੇ ਕਰੀ ਦੇਖ ਸਕਦੇ ਆ।
ਥਾਣ ਹੀ ਬਹੁਤ ਚੰਗਾ ਲੱਗਾ, ਵੇਖੋ ਕਿਦਾਂ ਦਾ।
ਸੂਆ ਕਿੰਨਵਾ ਜੇ ਇਹਦਾ?
ਇਹ ਦੂਜਾ ਸੂਆ ਜੇ।
ਦੂਸਰਾ ਸੂਆ ਜੇ ਇਹਦਾ,
ਹਾਂਜੀ
ਮਗਰ ਪਿਓਰ ਨੀਲੀ ਦੀ ਕੱਟੀ ਆ ਤੇ ਆਪ ਵੀ ਮੀਨੀ ਝੋਟੀ ਆ।
ਹਾਂ
ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ ਇਹਨੂੰ।
ਹਾਂਜੀ ਹਾਂਜੀ।
ਬਾਕੀ ਥੱਲਿਓਂ ਬੜੀ ਸਫਾਈ ਜਾ। ਬਾਰਾਂ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ। ਦੂਸਰਾ ਸੂਆ ਇਹ ਸੂਈ ਹੈ।
ਚੋਣ ਹੀ ਬਹੁਤ ਜ਼ਿਆਦਾ ਚੰਗੀ ਲੱਗੀ ਜੀ, ਐ ਪੋਲੀ ਚਵਾਈ ਜੀ।
ਆਹ ਹਵਾਨਾ ਇਹਦਾ ਦੇਖ ਸਕਦੇ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਭਾਵੇਂ ਆਪਾਂ ਜਾਇਜ਼ ਹੀ ਕਰਦੇ, ਜ਼ਿਆਦਾ ਕਰੀਦਾ ਨਹੀਂ ਮੁੱਲ।
ਹਾਂਜੀ
ਮੁੱਲ ਤੇ ਭਾਵੇਂ ਨੱਬੇ ਕਰ ਲਈਏ ਝੋਟੀ ਦਾ, ਪਚਾਸੀ ਕਰ ਲਈਏ, ਇਹ ਹਾਂ ਨਾ ਬਿਆਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ, ਬਿਆਸੀ ਦੇ ਦਾਂਗੇ।
ਹਾਂਜੀ। ਅੱਛਾ, ਬਿਆਸੀ ਹਜ਼ਾਰ ਦੀ। ਬਾਕੀ ਛੋਟ ਛਾਟ ਮੌਕੇ ਤੇ ਕਰ ਦੋਗੇ?
ਬਾਕੀ ਕਰ ਦਾਂਗੇ ਛੋਟ ਛਾੜ ਵਿੱਚ, ਫੋਨ ਲਾਵੇ ਕੋਈ ਭੈਣ ਭਾਵੇਂ ਮੋੜ ਦੇਣਗੇ।
ਕੋ ਫੋਨ ਲਾਵੇ ਇੱਕ ਵਾਰੀ ਹਨਾ, ਖੁੱਲਾ ਕਰ ਦਿਓ ਮਾਨਤਾਨ।
ਬਾਕੀ ਝੋਟੀ ਹੈ ਵੇਲੋ ਭਾਅ ਬੜੇ ਚੰਗੇ ਜੇ, ਜਿੱਦਾਂ ਥਣ ਲੇਵਾ ਲੱਗਾ ਝੋਟੀ ਨੂੰ।
ਠੀਕ ਆ, ਬਾਕੀ ਮੌਕੇ ਤੇ ਖੁੱਲਾ ਮਾਨਤਾਨ ਹੋ ਜਾਊਗਾ, ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਵੀ ਝੋਟੀ ਤੁਹਾਨੂੰ ਦਿਖਾਉਣੀ।
ਇਹ ਹਰਪ੍ਰੀਤ ਜੀ ਪਹਿਲਾ ਸੂਆ ਝੋਟੀ ਸੂਈ ਜੇ, ਚਾਰ ਦੰਦ ਝੋਟੀ ਪਿਓਰ।
ਅੱਛਾ, ਇਹ ਚਾਰ ਦੰਦ ਆ।
ਹਾਂ,
ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਮੂੰਹ ਦਿਖਾਉਣ ਦੀ।
ਨਹੀਂ ਫੜਾ ਲੈਂਦੀ ਉੱਥੇ ਭਾਵੇਂ ਡਰੇ, ਮੂੰਹ ਮੂੰਹ ਫੜਾਉਂਦੀ ਪੂਰਾ। ਹਲੋ,
ਪਿਓਰ ਚਾਰ ਦੰਦ ਆ, ਜਿਹੜੀ ਸਾਈਡ ਵਾਲੇ ਦੰਦ ਅਜੇ ਖਲੋਤੇ ਇਹਦੇ। ਬਾਕੀ ਕਿਸੇ ਨੇ ਆਣ ਕੇ ਵੀ ਚੈੱਕ ਕਰਨੀ ਹੋਵੇ ਕੋਈ ਕਰ ਸਕਦਾ ਵਾ।
ਇਹਨੂੰ ਮਾੜਾ ਜਿਹਾ ਬੱਚਾ ਲਾਉਣਾ ਵਾ, ਇਹਨੂੰ ਬੱਚਾ ਲਾਉਣਾ ਮਾੜਾ ਜਿਹਾ, ਲਾ ਦਈਏ ਬਾਅਦ ਚ ਹਾਂ।
ਹਾਂਜੀ, ਲਾ ਦਿਓ, ਲਾ ਦਿਓ ਬੱਚਾ ਫਿਰ ਲਾ ਲਾ ਹੀ ਦਿਓ, ਫੇਰ ਹੀ ਤੋਰਦੇ ਆ। ਕਹਿੰਦੇ ਵੀ ਇੱਕ ਵਾਰੀ ਨਾ ਬੱਚਾ ਲਾ ਕੇ ਦਿਖਾ ਦਈਏ, ਫਿਰ ਇਹ ਆ ਵੀ ਠੰਡੀ ਸੀਲ ਦਾ ਪਤਾ ਲੱਗ ਜਾਂਦਾ। ਕਿੰਨਾ ਚਿਰ ਹੋ ਗਿਆ ਉਤਰਾ ਇਹਨਾਂ ਸੂਈ?
ਇਹ ਸੂਈ ਨੂੰ ਹਰਪ੍ਰੀਤ ਜੀ ਵੀਹ ਦਿਨ ਹੋ ਗਏ ਹੋਣੇ ਜੋ ਆਹ ਕੱਟਾ ਜਿਹੜਾ ਲੋਹੇ ਜਿਹੇ ਰੰਗ ਦਾ ਵਾ, ਉਹ ਵੀਹ ਕੁ ਦਿਨ ਹੋ ਗਏ ਸੂਈ ਨੂੰ।
ਅੱਛਾ, ਵੀਹ ਦਿਨ ਹੋ ਗਏ ਆ। ਅੱਛਾ, ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਇਸ ਟਾਈਮ ਦੇ ਹਰਪ੍ਰੀਤ ਜੀ ਪੱਕਾ ਜਿਹੜਾ ਅੱਠ ਕਿਲੋ ਤੋਂ ਨੌ ਕਿਲੋ ਦੁੱਧ ਹੈ, ਤੁਸੀਂ ਅੱਠ ਕਿਲੋ ਮੰਨ ਕੇ ਦਵਾਂਗੇ ਆਪਾਂ, ਪੱਕਾ ਪੱਕਾ ਦੁੱਧ ਦਸ ਕਿਲੋ ਤੋਂ ਬਾਹਰ ਦੋ ਵੀ ਝੋਟੀ ਹੈਗੀ।
ਪੱਕਾ ਦੁੱਧ ਜਿਹੜਾ ਹੈਗਾ ਆ। ਠੀਕ ਹੈ ਜੀ। ਪਸਮ ਗਈ ਜੇ ਵੀਰ ਜੀ ਫਿਰ ਬੰਨੋ ਫਿਰ।
ਹਾਂ, ਵੇਖੋ ਸਾਨੂੰ
ਬਾਕੀ ਥਣ ਇਹਦਾ ਵੀ ਚੰਗਾ ਦੂਰ ਦੂਰ ਥਣ ਲੱਗਾ ਆ। ਤੇ ਥਣ ਇਹਦੇ ਦੇਖ ਸਕਦੇ ਆ ਆਪਾਂ ਇੱਕ ਵਾਰੀ ਲਾਗੇ ਤੋਂ ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ, ਪਿਛਲੇ ਥਣਾਂ ਦਾ ਦਿਖਾ ਦਿਓ ਚਵਾ।
ਚੋਣ ਚਾਹ ਹੱਥ ਵੀ ਬਹੁਤ ਜ਼ਿਆਦਾ ਚੰਗੀ, ਸਾਫ ਹੈ ਚੋਲ
ਠੀਕ ਹੈ ਜੀ, ਚਲੋ ਖੋਲੋ ਫਿਰ ਤੋੜ ਦੋ। ਹਾਂ, ਦੇਖ ਸਕਦੇ ਦੂਰ ਦੂਰ ਜਿਹੜੇ ਥਣ ਲੱਗੇ ਆ ਇਹਦੇ। ਤੇ ਉਤਰਾ ਥਣ ਤੁਹਾਨੂੰ ਪੂਰੇ ਹੀ ਜੇ ਵੀਰ ਜੀ?
ਪੂਰੇ ਪੂਰੇ
ਤੇ ਬਾਕੀ ਪਿੱਠ ਪੁੜੇ ਤੋਂ ਵੀ ਝੋਟੀ ਚੰਗੀ ਸੋਹਣੀ ਆ। ਤੇ ਥੱਲੇ ਇਹ ਵੀ ਜਿੰਨੀ ਵੀ ਹੈਗੀ ਸਫਾਈ 'ਚ ਆ। ਦੁੱਧ ਅੱਠ ਕਿਲੋ ਜਿਹੜਾ ਕਹਿੰਦੇ ਵੀ ਮੌਕੇ ਤੇ ਹੈਗਾ।
ਦੁੱਧ ਵੱਧ ਹੀ ਹੈਗਾ, ਆਪਾਂ ਅੱਠ ਕਿਲੋ ਮੰਨ ਕੇ ਦੇਵਾਂਗੇ ਜੇ।
ਠੀਕ ਆ।
ਕੱਲ ਹੀ ਮੇਰੇ ਤੋਂ ਆਈ ਜੇ ਜੇ ਝੋਟੀ, ਦੁੱਧ ਸਾਹਮਣੇ ਸੁੰਦਾ ਦਸ ਕਿਲੋ ਤੋਂ ਬਾਅਦ ਦੇ ਦੇਣਾ ਝੋਟੀ ਨੇ ਆਰਾਮ।
ਅੱਛਾ, ਕੱਲ੍ਹ ਹੀ ਆਈ। ਦਸ ਕਿਲੋ ਤੱਕ ਕਹਿੰਦੇ ਇਹ ਵੀ ਕਰ ਸਕਦੀ ਆ, ਕੋਈ ਸਾਂਭਣ ਵਾਲਾ ਖੜੇ। ਬਾਕੀ ਪਿੱਛੇ ਵੀ ਸਾਂਭੀ ਜਗ੍ਹਾ ਤੋਂ ਹੀ ਆਈ ਆ।
ਆਹ ਦੇਖ ਸਕਦੇ ਹਵਾਨੇ ਦਾ ਵੀ ਲਾਗੇ ਤੋਂ ਆਪਾਂ ਪਛਾਣ, ਹਵਾਨਾ ਚੰਗਾ ਦਿਖਾਉਂਦੀ ਹੈ।
ਬਹੁਤ ਸਾਫ ਸੁਥਰੀ ਆਪਣੀ ਝੋਟੀ ਹੈ।
ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ,
ਮੁੱਲ ਹਰਪ੍ਰੀਤ ਜਾਇਜ਼ ਹੀ ਹੈ।
ਕਿੰਨਾ ਕੁ?
ਝੋਟੀ ਜਿੱਡੀ ਹੈ ਝੋਟੀ ਭਾਵੇਂ ਪਚਾਸੀ ਦੀ ਵੇਚ ਲਓ।
ਹਾਂਜੀ,
ਆਪਾਂ ਮੁੱਲ ਇਹਦਾ ਪਚਾਸੀ ਹਜ਼ਾਰ ਭਾਵੇਂ ਕਰ ਲਈਏ, ਭਾਵੇਂ ਅੱਸੀ ਕਰ ਲਈਏ, ਤੇ ਪਝੱਤਰ ਹਜ਼ਾਰ ਦੀ ਝੋਟੀ ਹਰਪ੍ਰੀਤ ਜੀ ਦੇ ਦਾਂਗੇ, ਪਝੱਤਰ ਦੀ ਦੇ ਦਾਂਗੇ, ਛੋਟ ਛਾੜ ਕਰ ਦਾਂਗੇ ਪਝੱਤਰ ਦੇ।
ਅੱਛਾ, ਪਝੱਤਰ ਹਜ਼ਾਰ ਦੀ ਦੇ ਦੇ, ਬਾਕੀ ਛੋਟ ਛਾਟ ਕਰ ਦੋਗੇ ਮੌਕੇ ਤੇ। ਬਾਕੀ ਇਹ ਵੀ ਮੂੰਹੋਂ ਵੀ ਚਾਰ ਦੰਦ ਆ
ਬਾਕੀ ਝੋਟੀ ਹੈ ਬੜੀ ਚੰਗੀ ਜੇ, ਲੋਕੀ ਤੇ ਨੱਬੇ ਨੱਬੇ ਮੰਗੀ ਜਾਂਦੇ ਏਡੇ ਨਹੀਂ ਝੋਟੀ ਨੂੰ।
ਤੇ ਅਗਲੇ ਸੂਏ ਝੋਟੀ ਤਿਆਰ ਹੋਣ ਵਾਲੀ ਆ ਜਿਹੜੀ ਇਹ ਵੀ।
ਇਹ ਝੋਟੀ ਪੰਜ ਚਾਰ ਦਿਨ ਖਾ ਲੈਣ ਦੋ, ਵੇਖੋ ਕਿੱਦਾਂ ਦੁੱਧ ਦਸ ਤੋਂ ਬਾਹਰ ਭਾਵੇਂ ਦੇ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਮੱਝ ਹੋਰ ਆ ਗਈ ਜੀ, ਨੀਲੀ ਦੀ ਮੱਝ।
ਨੀਲੀ ਦੀ ਮੱਝ ਹਰਪ੍ਰੀਤ ਜੀ, ਸੂਈ ਨੂੰ ਅੱਜ ਹੈਗਾ ਪੰਜਵਾਂ ਦਿਨ।
ਅੱਛਾ, ਇਹਦੇ ਮਗਰ ਕੱਟਾ ਆਹ ਕਾਲਾ ਕੱਟਾ ਜੀ, ਨਾੜੂ ਤਾਜ਼ਾ ਹੀ ਆ ਨਾਲ ਜਿਹੜਾ ਜੀ।
ਇਹਦਾ ਆਹ ਕੱਟਾ ਜੇ, ਆਹ ਕਾਲਾ ਕੱਟਾ ਨਾੜੂ ਤੇ ਹੀ ਹੈ। ਹਾਂ, ਅੱਜ ਪੰਜਵਾਂ ਦਿਨ ਜੇ, ਦਸ ਕਿਲੋ ਦੁੱਧ ਤਿਆਰ ਜੋ ਇਸ ਟਾਈਮ।
ਅੱਛਾ, ਤੇ ਇਹ ਕਿੰਨਾ ਕਰੇ?
ਹਾਂ, ਪਹਿਲੇ ਸੂਏ ਹਰਪ੍ਰੀਤ ਜੀ ਨੇ ਚੌਦਾਂ ਕਿਲੋ ਦੁੱਧ ਝੋਟੀ ਨੇ ਕੱਢਿਆ ਵਾ, ਜਿੱਥੋਂ ਲਈ ਆਪਾਂ।
ਅੱਛਾ,
ਤੇ ਹੁਣ ਦਸ ਕਿਲੋ ਦੁੱਧ ਬੋਲਾ ਹੀ ਲਾ ਲਓ ਤੁਸੀਂ।
ਥੱਲਿਓਂ ਚੰਗੀ ਬਣੀ ਆ ਹਨਾ। ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਹਰਪ੍ਰੀਤ ਜੀ ਤੇਰਾਂ ਚੌਦਾਂ ਕਿਲੋ ਸੌਖਾ ਹੀ ਆ। ਕੱਦ ਵਜਨ ਵੇਖੋ ਕਿੱਡਾ ਝੋਟੀ ਦਾ।
ਤੋਰੋ ਫਿਰ ਇਹਨਾਂ ਵੀ।
ਹਾਂ, ਥਾਣ ਚੋਣ ਤੇ ਇੱਕ ਨੰਬਰ ਲੱਗੀ ਜੀ।
ਥਣ ਬੜਾ ਕਮਾਲ ਦਾ ਇਹਦੇ ਕੋਲ ਵੀ ਤੇ ਕੱਦ ਕਾਠ ਦੀ ਇਹ ਵੀ ਚੰਗੀ ਆ।
ਅੱਜ ਪੰਜਵਾਂ ਦਿਨ ਜੇ ਸੂਈ ਨੂੰ, ਪੂਰੀ ਵੱਡੀ ਝੋਟੀ ਹੈ, ਦੂਜਾ ਸੂਆ ਜੇ।
ਪੰਜ ਦਿਨ ਹੋਏ ਆ ਸੂਈ ਨੂੰ। ਵੱਡੀਆਂ ਮੱਝਾਂ ਜੀ ਆ ਇਹ ਵੀ, ਭਾਰੇ ਪੱਲੇ ਦੀ ਆ।
ਰਾ
ਤੇ ਬਾਕੀ ਥਣ ਕਾਫੀ ਦੂਰ ਦੂਰ ਆ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ।
ਬਹੁਤ ਹੀ ਜ਼ਿਆਦਾ ਚੋਣ ਚਾਣ ਚੰਗੀ ਹੈ ਹਰਪ੍ਰੀਤ।
ਤੇ ਬਾਕੀ
ਦੁੱਧ ਸੌਖਾ ਇਹਨਾਂ ਦੇ ਜੋ ਕਿ ਤੇਰਾਂ ਚੌਦਾਂ ਕਿਲੋ ਸੌਖਾ ਦੇ ਜੋ, ਵੱਧ ਵੀ ਦੇ ਸਕਦੀ ਹੈ।
ਪਿੱਛੇ ਵੀ ਜਿੰਨੀ ਵੀ ਆ ਸਫਾਈ 'ਚ ਆ, ਕੋਈ ਬਾਈ ਨਹੀਂ ਆ,
ਹੂੰ ਪੂਰਾ ਖੁੱਲਾ ਲੇਵੇ ਦੀ ਜੀ।
ਜਿੰਨੀ ਵੀ ਆ ਬਰੋਬਰ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਹਰਪ੍ਰੀਤ ਜੀ ਇੱਕ ਪੰਜ ਜੇ।
ਅੱਛਾ, ਇੱਕ ਲੱਖ ਤੇ ਪੰਜ ਹਜ਼ਾਰ।
ਹਾਂ, ਇਹ ਦੇਣੀ ਆਪਾਂ ਜਿਹੜਾ ਦੇਣ ਵਾਲਾ ਮੁੱਲ ਹੀ ਕਰਨਾ ਹੁਣ, ਇਹ ਛਿਆਨਵੇਂ ਹਜ਼ਾਰ ਦੀ ਦੇ ਦਾਂਗੇ, ਦੇਵਾਂਗੇ।
ਹਾਂਜੀ। ਅੱਛਾ, ਛਿਆਨਵੇਂ ਹਜ਼ਾਰ ਦੀ।
ਹਾਂ, ਜਿਹੜੀ ਗੱਲ ਦੁੱਧ ਕੋਈ ਦਾ ਆਪਣੇ ਅੱਜ ਪੰਜਵਾਂ ਦਿਨ ਸੂਈ ਨੂੰ ਦਸ ਕਿਲੋ ਚੋਕੇ ਖਰੇ, ਭਾਵੇਂ ਚਾਰ ਡੰਗ ਕੋ ਚੋਂਦਾ ਰਹੇ, ਭਾਵੇਂ ਕੋਈ ਧਾਰ ਨਾ ਮਰੇ, ਇਦਾਂ ਦਾ ਚੋਣ ਚਵਾ।
ਠੀਕ ਹੈ ਜੀ। ਤੇ ਬਾਕੀ ਇਹਨੇ ਦੁੱਧ ਚੰਗਾ ਕੱਢੀ ਜਾਣਾ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਝੋਟੀ ਜੇ।
ਇਹ ਹਰਪ੍ਰੀਤ ਜੀ ਪਹਿਲਾ ਸੂਆ ਜਿਹੜੀ ਸੂਈ ਜੇ, ਇਹਨੂੰ ਸੂਈ ਨੂੰ ਕੋਈ ਦਸ ਪੰਦਰਾਂ ਵੀਹ ਦਿਨ ਲਾ ਲਓ ਹੋ ਗਏ ਆ।
ਅੱਛਾ। ਅੱਛਾ, ਪੰਦਰਾਂ ਵੀਹ ਦਿਨ ਹੋ ਗਏ ਆ।
ਹਾਂ, ਦੁੱਧ ਇਸ ਟਾਈਮ ਤੇ ਹੋਗਾ ਦਸ ਕਿਲੋ, ਬੱਚਾ ਮਰ ਗਿਆ ਜੀ।
ਅੱਛਾ, ਬੱਚਾ ਮਰ ਗਿਆ ਇਹਦਾ।
ਆ ਬੂਛੀ ਬਣੀ ਆ, ਬੂਛੀ ਤੇ ਏਦਾਂ ਧਾਰ ਤੇ ਮੈਂ ਬਹਿ ਜਾਈਦਾ ਵਾ।
ਬੂਸ਼ੀ ਤੇ ਮਿਲਦੀ ਆ। ਅੱਛਾ।
ਬੂਛੀ ਰੱਖ ਲਓ ਭਾਵੇਂ ਨਾ ਰੱਖ ਲਓ, ਬੂਛੀ ਬਣੀ ਆ। ਏਦਾਂ ਬਸ ਧਾਰ ਹੀ ਦੇਣੀ ਥੱਲੇ ਨੂੰ।
ਅੱਛਾ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾ ਥੱਲੇ।
ਆ ਏਦਾਂ ਬਹਿ, ਕੁਛ ਨਹੀਂ ਪਾਉਣਾ ਗੇ,
ਅੱਛਾ,
ਠੰਡੇ ਸੀਲ ਫੁੱਲ।
ਬਸ ਧਾਰ ਤੇ ਮਿਲ ਜਾਂਦੀ, ਮਿਲ ਪੈਂਦੀ।
ਹਾਂ, ਏਦਾਂ ਇਹਨੇ ਪਸਮਾਉਣਾ ਵਾ। ਦੁੱਧ ਇਸ ਟਾਈਮ ਤੇ ਥੱਲੇ ਹੋਊਗਾ ਪੂਰਾ ਤਿਆਰ ਜਿਹੜਾ ਦਸ ਕਿਲੋ।
ਚਲੋ ਖੋਲੋ ਹਾਂ ਫਿਰ।
ਹਾਂ, ਬੁੱਚੀ ਵੀ ਰੱਖ ਲੈ ਭਾਵੇਂ ਗਾੜੀ, ਪਰ ਮੈਂ ਧਾਰ ਦੇ ਆ ਰੱਖ ਲੈ ਮੋਬਾਈਲ ਚੋਲੀ ਦੀ ਹੁਣ।
ਅੱਛਾ, ਠੀਕ ਆ। ਪੱਕਾ ਦੁੱਧ ਕਿੰਨਾ ਦੱਸਿਆ ਜੀ ਇਹਦੇ ਕੋਲ?
ਦਸ ਕਿਲੋ ਦੁੱਧ ਵਿੱਚ ਪੱਕਾ।
ਦਸ ਕਿਲੋ।
ਹਾਂ, ਦੁੱਧ ਹਰ ਜਿਹੜੇ ਬਾਰਾਂ ਕਿਲੋ ਕਰ ਲਿਆ ਦੁੱਧ ਤੇ ਹੁਣ ਆਉਂਦੀ ਜਾਂਦੀ ਹੈ। ਬਾਕੀ ਥਾਣੇ ਕੋ ਕਿੱਦਾਂ ਲੱਗਾ, ਪੂਰੀ ਪਲੀ ਝੋਟੀ ਦੇ।
ਦਸ ਕਿਲੋ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਤੇ ਬਾਰਾਂ ਲੀਟਰ ਤੱਕ ਜਿਹੜਾ ਕਹਿੰਦੇ ਕਰ ਸਕਦੀ ਹੈ। ਬਾਕੀ ਹੁਣ ਮੌਕੇ ਤੇ
ਬੱਚਾ ਚਵਾਂ ਕਿਤਨਾ ਸਾਰੀ ਬੱਚਾ ਮਰ ਗਿਆ ਠੰਡ ਠੁੰਡ ਕਰਕੇ।
ਦਸ ਲੀਟਰ ਤਿਆਰ ਹੈ। ਬਾਕੀ ਹੁਣ ਮੌਸਮ ਵੀ ਠੰਡਾ ਆ, ਬੱਚੇ ਕਈ ਵਾਰੀ ਉੱਪਰ ਥੱਲੇ ਹੋ ਜਾਂਦੇ ਆ, ਕਈ ਵਾਰੀ ਰਾਤ ਨੂੰ ਚੰਗੇ ਭਲੇ ਬੰਨੇ ਹੁੰਦੇ ਆ ਤੇ ਦਿਨ ਚੜ੍ਹਦਿਆਂ ਨੂੰ ਬਿਮਾਰ ਹੋ ਜਾਂਦੇ ਆ।
ਬਾਕੀ ਠੰਡੇ ਸੀਲ ਦੇ ਹਰਪ੍ਰੀਤ ਬਹੁਤ ਜ਼ਿਆਦਾ ਹੀ ਜੇ, ਭਾਵੇਂ ਇੱਥੋਂ ਆਏ ਨਾ ਹੁਣ ਫੇਰ ਇਹ ਥੱਲੇ ਬਹਿ ਜਾਣਾ
ਹਾਂਜੀ, ਠੀਕ ਆ। ਮੇਨ ਵਾਧਾ ਇਹ ਆ ਵੀ ਠੰਡੀ ਸੀਲ ਆ।
ਜਾਂ ਫੇਰ ਇੱਦਾਂ ਬਹਿ ਜਾਓ ਭਾਵੇਂ।
ਆਹ ਦੇਖ ਸਕਦੇ ਜੀ,
ਧਾਰ ਦੇਖੋ, ਉਸੇ ਦਾ ਪਸਮ ਪੈਣਾ ਨੇ।
ਤੇ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਵੇਖੋ ਥਣ ਕੀ ਲੱਗਾ, ਵੱਖਰਾ ਵੱਖਰਾ ਥਣ ਲੱਗਾ ਕਿਤੇ।
ਤੇ ਇਹਦਾ ਮੁੱਲ ਫਿਰ?
ਇਹ ਮੁੱਲ ਹਰਪ੍ਰੀਤ ਹੁਣ ਜਾਇਜ਼ ਕਰ ਦੇਣਾ, ਪਰ ਉਹਦਾ ਝੋਟੀ ਲੱਖ ਦੀ ਵਿਕਣ ਵਾਲੀ ਜਿੱਦਾਂ ਦੀ ਝੋਟੀ ਹੈ।
ਹਾਂਜੀ
ਚਲੋ ਬੱਚੇ ਕਰਕੇ ਫਰਕ ਪੈਂਦਾ ਵਾ।
ਹਾਂਜੀ ਹਾਂਜੀ।
ਹੁਣ ਮੁੱਲ ਇਹਦਾ ਹੈਗਾ ਵਾ ਭਾਵੇਂ ਪਚਾਸੀ ਕਰ ਲਈਏ ਭਾਵੇਂ ਬਿਆਸੀ ਕਰ ਲਈਏ, ਇਹ ਝੋਟੀ ਦੇ ਦਾਂਗੇ ਹਾਂ ਨਾ ਹੀ ਨਾ ਛਿਹੱਤਰ ਹਜ਼ਾਰ ਦੇ ਦਾਂਗੇ, ਛਿਹੱਤਰ।
ਅੱਛਾ, ਛਿਹੱਤਰ ਹਜ਼ਾਰ ਦੀ।
ਕੋਈ ਕੋਈ ਦੋ ਟਾਈਮ ਚੋ ਕੇ ਖੜੇ ਆਪਣੀ ਤਸੱਲੀ ਕਰਕੇ।
ਠੀਕ ਹੈ ਜੀ,
ਹਾਂ, ਦਸ ਕਿਲੋ ਦੁੱਧ ਚਵਾ ਕੇ ਦਵਾਂਗੇ ਇੱਥੋਂ।
ਠੀਕ ਹੈ।
ਹਾਂਜੀ, ਨਹੀਂ ਬਾਕੀ ਹਰਪ੍ਰੀਤ ਮਾਲ ਸਾਰਾ ਸੋਇਆ ਸਵਾਇਆ ਵਾ, ਚੋਣ ਚਵਾਣ ਓਕੇ ਬਿਲਕੁਲ, ਚੋ ਆਪਣੀ ਤਸੱਲੀ ਕਰਕੇ ਭੈਣ ਭਰਾ ਕੋਈ ਵੀ ਖੜੇ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ, ਠੀਕ ਹੈ ਜੀ।
ਹਾਂਜੀ,
ਬਾਕੀ ਸਾਰੀਆਂ ਸੂਈਆਂ, ਬਾਕੀ ਮਾਨਤਾਨ ਵੀ ਖੁੱਲੇ ਹੋਣੇ ਆ।
ਕੋਈ ਗੱਲ ਨਹੀਂ, ਕਰਾਂਗੇ ਖੁੱਲੇ।
ਤੋ ਫੋਨ ਲਾਵੇ ਇੱਕ ਵਾਰੀ ਜਿਹੜੇ ਵੀ ਕਿਸੇ ਵੀਰ ਦੇ ਕੋਈ ਵੀ ਪਸੰਦ ਆਉਂਦੀ ਆ, ਤੇ ਆਪਣੀਆਂ ਵੇਚ ਚਾਖ ਕੇ ਤੇ ਤਸੱਲੀ ਕਰਕੇ ਹੀ ਖੜੇ ਜੀ।